ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਭੈਣਾਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਨਾ ਆਪਾਂ ਟਰਾਊਜ਼ਰ ਕੱਟ, ਕੱਲ੍ਹ ਆਪਾਂ ਪਹਿਲੀ ਵੀਡੀਓ ਟਰਾਊਜ਼ਰ ਕੱਟਿਆ ਸੀ ਨਾ, ਪੈਂਟ ਪਲਾਜੋ ਕੱਟਿਆ ਸੀਗਾ। ਅੱਜ ਆਪਾਂ ਉਹਨੂੰ ਸੀਨ ਲੱਗੇ ਆ। ਮੈਂ ਆਪਣੀ ਭੈਣਾਂ ਨੂੰ ਦੱਸਣ ਲੱਗੀ ਹਾਂ, ਸਿਲਾਈ ਸ਼ੁਰੂ ਕਰਨ ਲੱਗੀ ਹਾਂ, ਠੀਕ ਹੈ ਨਾ। ਬਸ ਇਹ ਇੱਕ ਰਿਕੁਐਸਟ ਮੇਰੇ ਭੈਣਾਂ ਤੇ ਵੀਰਾਂ ਦੇ ਪੈਰਾਂ ਚਰਨਾਂ ਦੇ ਵਿੱਚ ਕਿ ਮੇਰੀ ਲਈ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਦੇ ਵਿੱਚ ਮੈਨੂੰ ਇਹ ਜ਼ਰੂਰ ਦੱਸਿਓ ਕਿੱਥੇ ਕੀ ਪ੍ਰੋਬਲਮ ਹੈ, ਕਿਉਂਕਿ ਮੈਂ ਨਵਾਂ ਨਵਾਂ ਚੈਨਲ ਸ਼ੁਰੂ ਕੀਤਾ, ਪਹਿਲੀ ਵਾਰ ਵੀਡੀਓ ਬਣਾਉਣ ਲੱਗੀ ਹਾਂ। ਜੇ ਕੋਈ ਪ੍ਰੋਬਲਮ ਹੈਗੀ ਹੈ ਮੈਨੂੰ ਜ਼ਰੂਰ ਦੱਸਣਾ ਮੇਰੇ ਕੀ ਕਿੱਥੇ ਕੀ ਪ੍ਰੋਬਲਮ ਹੈ, ਅੱਗੇ ਤੋਂ ਮੈਂ ਵੀਡੀਓ 'ਚ ਸੁਧਾਰਾਂਗੀ ਅਤੇ ਤੁਹਾਨੂੰ ਚੰਗੀ ਤਰ੍ਹਾਂ ਜਾਣਕਾਰੀ ਵਧੀਆ ਦੇਵਾਂਗੀ, ਜੋ ਕਿ ਤੁਸੀਂ ਆਪਣੇ ਘਰੇ ਬੈਠ ਕੇ ਵਧੀਆ ਤਰੀਕੇ ਨਾਲ ਬਣਾ ਲਵੋ। ਪੈਂਟ ਪਲਾਜੋ ਸੂਟ ਸਾਰੀ ਚੀਜ਼ਾਂ ਤੁਹਾਨੂੰ ਕਟਿੰਗ ਦੱਸੂੰਗੀ ਮੈਂ। ਇਹ ਆਪਣੇ ਕੋਲ ਦੋ ਪਾਰਟ ਹੋ ਗਏ ਫਰੰਟ ਦੇ, ਠੀਕ ਹੈ ਨਾ। ਆਪਾਂ ਜ਼ਿਆਦਾ ਲੰਮੀ ਗੱਲ ਨਹੀਂ ਕਰਨੀ ਹੈਗੀ, ਫਿਰ ਆਪਣੀ ਵੀਡੀਓ ਲੰਮੀ ਹੋ ਜਾਣੀ ਹੈ। ਫਰੰਟ ਦੇ ਪਏ ਆਪਣਾ ਇਹ ਪੁੱਠੀ ਸਾਈਡ ਹੈ, ਇਹ ਸਿੱਧਾ ਪਾਸਾ ਹੈਗਾ। ਇੱਧਰ ਆਪਣਾ ਜੇਬਾਂ ਦਾ ਨਿਸ਼ਾਨ ਲਾਏ ਕਿੱਥੇ ਲਾਉਣੀ ਹੈ ਨਾ। ਮੈਂ ਜੇਬਾਂ ਤਿਆਰ ਕਰਕੇ ਰੱਖ ਲਈਆਂ ਸੀਗੀਆਂ, ਕਟਿੰਗ ਤਾਂ ਤੁਹਾਨੂੰ ਕੱਲ੍ਹ ਦੱਸ ਦਿੱਤੀ ਸੀਗੀ। ਬਸ ਇਹਦੇ ਨੀਚੇ ਵਾਲੀ ਆਹ ਸੀਨ ਮਾਰਨੀ ਸੀਗੀ, ਬਾਕੀ ਤਾਂ ਚੀਜ਼ ਓਪਨ ਹੀ, ਇੱਧਰੋਂ ਫੋਲਡ ਹੈਗੀ ਆ। ਇਹ ਕੀ ਕਰਨਾ, ਜਿਹੜੀ ਚੀਜ਼ ਆਪਣੀ ਪੁੱਠੀ ਹੈਗੀ ਸਿੱਧੀ ਨਾਲ, ਇਹ ਆਪਣਾ ਪੁੱਠੀ ਸਾਈਡ, ਇੱਧਰ ਸਿੱਧੀ ਸਾਈਡ ਜੇਬ ਦੀ, ਇਹ ਸਿੱਧੀ ਸਾਈਡ ਹੈ, ਇਹ ਪੁੱਠੀ ਆ। ਮੈਂ ਕ੍ਰੋਸ ਮਾਰੀ, ਜ਼ਿਆਦਾ ਪਤਾ ਨਹੀਂ ਲੱਗਦਾ ਪੁੱਠੇ ਦਾ, ਪੁੱਠੇ ਬਸ ਮੈਂ ਕ੍ਰੋਸ ਮਾਰ ਲੈਂਦੀ ਹੁੰਦੀ ਆ, ਠੀਕ ਹੈ ਨਾ। ਇੱਥੋਂ ਆਪਾਂ ਇੰਨਾ ਕੁ ਨਿਸ਼ਾਨ ਲੈ ਕੇ ਆਉਣਾ, ਆਹ ਨਿਸ਼ਾਨ ਜਿਹਾ ਆਪਾਂ ਲੱਗਾ ਹੋਇਆ ਸੀਗਾ, ਬਸ ਇੱਦਾਂ ਕਰਕੇ ਇੱਥੋਂ ਐਨ ਸੀਨ ਲਿਆ ਕੇ ਇੱਦਾਂ ਥੱਲੇ ਲਾ ਦੇਣੀ ਹੈ। ਮੈਂ ਸੀਨ ਲਾ ਦਿੱਤੀ, ਸੀਨ ਲਿਆ ਕੇ ਥੱਲੇ ਲਾ ਦਿੱਤੀ ਇੱਥੋਂ ਨਾ। ਹੁਣ ਆਪਾਂ ਇੰਝ ਕਰਕੇ ਤਿਸ਼ਮੇ ਕਰਕੇ ਨਾ ਕੋਨੇ ਕੱਟ ਲੈਣੇ, ਧਿਆਨ ਰੱਖਣਾ ਸਾਡੀ ਸੀਨ ਨਾ ਕੱਟੀ ਜਾਵੇ, ਕੋਨੇ ਤੱਕ ਕੱਟਣੀ ਹੈਗੀ ਆ। ਇਹ ਇਹ ਵੀ ਕੱਟ ਲੈਣਾ ਅਤੇ ਇਹ ਵੀ ਕੱਟ ਲੈਣਾ, ਠੀਕ ਹੈ ਨਾ। ਹੁਣ ਇਹ ਚੀਜ਼ ਨੂੰ ਸਿੱਧੀ ਕਰ ਲਈ, ਇੱਧਰ ਕਰ ਲਈ ਜੇਬ ਸਿੱਧੇ ਪਾਸੇ, ਅੰਦਰ ਵਾਲੇ ਪਾਸੇ ਆ ਲਓ। ਹੁਣ ਇੱਥੋਂ ਆਪਾਂ ਐਂ ਸੀਨ ਲਾਵਾਂਗੇ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ।
ਆਪਾਂ ਅੰਦਰ ਵਾਰ ਕਰ ਲਈ ਨਾ, ਜੇਬ ਆ ਗਈ ਇਸ ਤਰ੍ਹਾਂ ਦੇਖੋ। ਹੁਣ ਆਪਾਂ ਆ ਬਿਲਕੁਲ ਸਿੱਧੀ ਰੱਖ ਕੇ ਇੱਥੋਂ ਇੰਜ ਕੇ ਸੀਨ ਲਾ ਲੈਂਦੇ ਆਪਾਂ ਨਾਲ ਉੱਪਰੋਂ। ਇਹ ਐਕਸਟਰਾ ਜੀ ਉੱਪਰ ਜੇਬ ਉੱਪਰ ਐਕਸਟਰਾ ਬਚ ਗਈ ਨਾ, ਕਿਉਂਕਿ ਇਹ ਆਪਣਾ ਫਰੰਟ ਰੇਪ ਸੀ ਨਾ ਕੀਤਾ ਹੋਇਆ, ਤਾਂ ਉੱਪਰ ਜੇਬ ਇੰਨੀ ਵੱਧ ਗਈ, ਉਹ ਆਪਾਂ ਕੱਟ ਦਿੱਤੀ ਹੈ। ਬਾਕੀ ਮੈਂ ਤੁਹਾਨੂੰ ਪਿਛਲੀ ਜੇਬ ਕਟਿੰਗ ਦੇ ਵਿੱਚ ਕਟਿੰਗ ਦੱਸੀ ਸੀ ਪਿਛਲੀ ਵੀਡੀਓ ਦੇ ਵਿੱਚ, ਉਹ ਵੀ ਜ਼ਰੂਰ ਦੇਖਿਓ ਜੀ ਮੇਰੀ, ਫਿਰ ਤੁਹਾਨੂੰ ਪੂਰਾ ਪਤਾ ਲੱਗ ਜਾਣਾ ਕਿੱਦਾਂ ਕਟਿੰਗ ਕੀਤੀ ਤੇ ਕਿੱਦਾਂ ਆਪਾਂ ਸਿਲਾਈ ਕੀਤੀ ਆ। ਇਹ ਆਪਣੀ ਜੇਬ ਤਿਆਰ ਹੋ ਗਈ, ਬਣ ਕੇ ਲੱਗ ਗਈ। ਹੁਣ ਆਪਾਂ ਇਹਦੇ ਉੱਤੇ ਲਿਖਣਾ ਬੈਕ ਸਾਈਡ, ਇੱਥੇ ਰੱਖ ਕੇ ਆਪਾਂ ਸੀਨ ਲਾ ਦੇਣੀ ਹੈਗੀ, ਠੀਕ ਹੈ ਨਾ। ਆ ਨੀਚੇ ਬੈਕ ਸਾਈਡ ਰੱਖੀ ਹੈ ਤਾਂ ਉੱਪਰ ਜੇਬ ਵਾਲੀ ਫਰੰਟ ਰੱਖ ਕੇ। ਹੁਣ ਆਪਾਂ ਇਹ ਚੀਜ਼ ਧਿਆਨ ਰੱਖਣਾ ਵੀ ਜੇ ਆਪਾਂ ਸੀਨ ਲੈ ਕੇ ਆਉਣੀ ਨਾ, ਜੇ ਆਪਾਂ ਆਹ ਕੋਨਾ ਹੈ ਨਾ ਜੇਬ ਦਾ, ਇੱਥੇ ਸੀਨ ਲੈ ਕੇ ਆਉਣੀ ਉੱਧਰ ਇੱਥੇ ਆਵੇ ਜੇਬ ਦਾ ਕੋਨਾ ਦਿਸਦਾ ਪਿਆ ਨਾ ਤੁਹਾਨੂੰ ਮੇਰੇ ਭੈਣਾਂ ਨੂੰ, ਆਵੇ ਇੱਥੇ ਸੀਨ ਲੈ ਕੇ ਆਉਣੀ ਆ। ਮੈਂ ਕੋਸ਼ਿਸ਼ ਕਰਦੀ ਹਾਂ ਮੇਰੀ ਵੀਡੀਓ ਜ਼ਿਆਦਾ ਵੱਡੀ ਨਾ ਹੋਵੇ, ਪਰ ਵੀਡੀਓ ਤੁਸੀਂ ਸਾਰੀ ਫੁੱਲ ਵੇਖਿਓ ਜੇ, ਕਿਉਂਕਿ ਫੇਰ ਪਤਾ ਲੱਗਦਾ ਕਿੱਦਾਂ ਆਪਾਂ ਪੂਰਾ ਕੰਪਲੀਟ ਕਰਦੇ ਪਏ ਹਾਂ। ਆਹ ਮੇਰੇ ਕੋਨਾ ਦੀ ਜੇਬ ਦਾ ਇੱਥੇ ਠੋਕਾ ਬੰਨ੍ਹ ਲਿਆ। ਠੋਕਾ ਤਾਂ ਇੱਥੇ ਬਹੁਤ ਜ਼ਰੂਰੀ ਆ। ਉਧਰ ਨੀਚੇ ਵੀ ਆਹ ਮੈਨੂੰ ਕੋਨਾ ਦਿਸਦਾ ਪਿਆ ਇੱਥੇ, ਇੱਥੇ ਠੋਕਾ ਬੰਨ੍ਹ ਲਿਆ, ਕਿਉਂਕਿ ਇੱਥੇ ਠੋਕਾ ਬਹੁਤ ਜ਼ਰੂਰੀ ਆ। ਆਪਾਂ ਜੇਬ ਦੇ ਹੱਥ ਪੈਂਦਾ ਫਿਰ ਜੇਬ ਖੁੱਲ੍ਹਦੀ ਨਹੀਂ ਹੈਗੀ ਸੀ। ਇੱਥੇ ਵੀ ਠੋਕਾ ਬਹੁਤ ਜ਼ਰੂਰੀ ਆ। ਇਹ ਬਾਕੀ ਸਾਰੇ ਸਿੱਧੀ ਸੀ ਆਪਾਂ ਸੀਨ ਲਾਈ ਆ, ਆਪਾਂ ਸੀਨ ਲਾ ਲਈ ਜੇਬ ਤੇ। ਹੁਣ ਆਪਾਂ ਸਿੱਧਾ ਕਰਕੇ ਦੇਖਦੇ ਹਾਂ। ਆਵੇ ਆ ਗਈ ਨਾ ਜੇਬ ਕਿੰਨੀ ਸੋਹਣੀ ਜੇਬ ਦਾ। ਹੁਣ ਆਪਾਂ ਇੱਥੋਂ ਦੁਬਾਰਾ ਫੇਰ ਇੱਥੇ ਇੱਕ ਸੀਨ ਲੈ ਕੇ ਆਉਣੀ। ਵਾਹਿਗੁਰੂ ਸਤਿਨਾਮ ਸ੍ਰੀ। ਜੇ ਨੀਚੇ ਵਾਲਾ ਮਾਰਜਨ ਹੈ ਨਾ, ਆਪਾਂ ਇੱਧਰਲੀ ਸਾਈਡ ਤੇ ਰੱਖਣਾ ਨਾਲ, ਇਹ ਆਪਣਾ ਕੰਮ ਪੱਕਾ ਹੋ ਗਿਆ। ਇੱਥੇ ਆਪਾਂ ਠੋਕੇ ਬੰਨ੍ਹਦੇ ਨੇ ਦੋ ਦਿਨ, ਜੋ ਆਪਾਂ ਜੇਬ 'ਚ ਵਾਰ ਹੱਥ ਪਾਉਣਾ, ਫੋਨ ਫਾਨ ਪਾਉਣੇ ਨਾ, ਫਿਰ ਸਾਡੇ ਉਹ ਜੇਬ ਨਹੀਂ ਸੀਨ ਨਹੀਂ ਖੋਲਦੀ।
ਜਿੱਥੇ ਆਪਣੀ ਜੇਬ ਦਾ ਮੂੰਹ ਹੁੰਦਾ। ਇਹ ਜਿੱਥੇ ਤੱਕ ਆਪਣੀ ਜੇਬ ਅਟੈਚ ਹੈ ਨਾ, ਉੱਥੋਂ ਤੱਕ ਲੈ ਕੇ ਆਉਣੀ ਸੀ, ਕਿਉਂਕਿ ਮੈਨੂੰ ਪਤਾ ਲੱਗਦਾ ਮੇਰੀ ਜੇਬ ਇੱਥੋਂ ਤੱਕ ਅਟੈਚ ਹੈ, ਇਸ ਕਰਕੇ ਇੱਥੋਂ ਤੱਕ ਮੈਂ ਸੀਨ ਲੈ ਕੇ ਆਂਦੀ ਹੋਈ ਆ। ਹੋ ਗਈ ਨਾ ਜੇਬ ਅਟੈਚ, ਇੱਕ ਇੱਕ ਸੋਹਣੀ ਜੇਬ ਦੇ ਵਿੱਚ ਹੱਥ ਪੈ ਗਿਆ ਮੇਰਾ। ਇਹ ਆਪਾਂ ਨੀਚੇ ਵਾਲਾ ਫੱਟਾ ਬਣਨਾ ਹੈ। ਇਹ ਨੀਚੇ ਇੱਥੋਂ ਆਪਾਂ ਜ਼ਿਆਦਾ ਹੋਣਾ, ਇੱਧਰ ਆਪਾਂ ਕੱਟ ਲੈਣਾ। ਦੇਖੋ, ਇੱਧਰਲੇ ਪਾਸੋਂ ਆਪਣਾ ਇੰਨਾ ਹੈ, ਇੱਥੋਂ ਤੱਕ ਕੱਟ ਲਿਆ। ਹੁਣ ਸੇਧ ਆਪਣੀ ਇੱਥੇ ਆਉਂਦੀ ਪਈ ਸੀਗੀ, ਇੱਥੇ ਆਉਂਦੀ ਸੀਗੀ, ਪਰ ਆਪਾਂ ਇੱਥੇ ਨਹੀਂ, ਆਪਾਂ ਇੱਥੇ ਕਰਨਾ ਕਿ ਟੇਢਾ ਹੋਵੇ, ਕਿਉਂਕਿ ਇਹਦੇ ਨਾਲ ਕਰਨਾ ਕਰਨ ਦੇ ਨਾਲ ਨਾ ਆਪਣਾ ਮੂਹਰੀ ਚੁੱਕ ਨਹੀਂ ਹੁੰਦੀ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਨਾ, ਆਪਾਂ ਛੇ ਇੰਚ ਮੋਹਰੀ ਰੱਖੀ ਸੀਗੀ। ਦੇਖੋ, ਸਾਢੇ ਛੇ ਇੰਚ, ਸਾਢੇ ਛੇ ਇੰਚ ਹੀ ਬਣੀ ਆਪਣੀ, ਕਿਉਂਕਿ ਆਪਾਂ ਪੂਰਾ ਪੂਰਾ ਤਿਆਰ ਰੱਖਿਆ ਸੀ ਨਾ। ਜੋ ਆਪਣਾ ਮਾਰਜਨ ਸੀ, ਆਪਣੀ ਬੈਕ ਸਾਈਡ ਆਪਾਂ ਵੱਡੀ ਲੈਂਦੇ ਆ ਨਾ, ਉਹਦੇ ਵਿੱਚ ਸਾਡਾ ਮਾਰਜਨ ਆ ਜਾਂਦਾ। ਜਿੰਨਾ ਅਸੀਂ ਤਿਆਰ ਕਰਨਾ ਹੁੰਦਾ ਨਾ, ਅਸੀਂ ਓਨਾ ਹੀ ਫਰੰਟ ਲੈਣਾ ਹੁੰਦਾ। ਆਪਾਂ ਛੱਤੀ ਇੰਚ ਟਰਾਊਜ਼ਰ ਤਿਆਰ ਕਰਨਾ ਹੈਗਾ। ਇੱਥੋਂ ਆਪਾਂ ਨਾ ਇੱਥੇ ਇੱਕ ਇੰਚ ਆਪਾਂ ਬੈਲਟ ਆ ਜਾਣੀ, ਬਿਲਕੁਲ ਇੱਥੇ ਨਾਲ ਰੱਖ ਲੈਣਾ, ਫਿਰ ਆਪਾਂ ਨਾਪ ਕਰਨਾ, ਠੀਕ ਹੈ ਨਾ? ਛੱਤੀ ਇੰਚ, ਛੱਤੀ ਇੰਚ ਦਾ ਆਪਾਂ ਪਹਿਲਾਂ ਨਿਸ਼ਾਨ ਲਾਇਆ ਹੈ ਨਾ, ਛੱਤੀ ਇੰਚ ਤੇ ਨਿਸ਼ਾਨ ਲੱਗਾ ਹੈ ਆਪਣਾ। ਦੇਖੋ, ਇੱਧਰ ਨਿਸ਼ਾਨ ਲੱਗਾ ਆਪਣਾ ਸਿੱਧਾ। ਆਪਾਂ ਇੱਥੇ ਪਹਿਲਾਂ ਸਿੱਧਾ ਇੱਥੋਂ ਨਹੀਂ ਫੋਲਡ ਕਰਨਾ ਆਪਣਾ। ਆਹ ਛੱਤੀ ਇੰਚ ਦਾ ਸਿੱਧਾ ਇੱਥੇ ਨਿਸ਼ਾਨ ਆਇਆ ਨਾ, ਆਪਾਂ ਇੱਥੋਂ ਨਹੀਂ ਇੱਧਰ ਫੋਲਡ ਕਰਨਾ। ਇੱਧਰ ਜਿਹੜੀ ਅੰਦਰ ਵਾਲੀ ਸੀਨ ਨਾ, ਆਪਾਂ ਇੱਥੋਂ ਲੈ ਕੇ ਆਉਣੀ ਹੈ। ਆਹ ਬਾਹਰ ਗਿੱਟੇ ਸੀਨ ਹੋ ਗਈ, ਇੱਕ ਅੱਧੇ ਇੰਚ ਦਾ ਫਰਕ ਹੈ, ਠੀਕ ਹੈ ਨਾ? ਇਹ ਮੈਂ ਬਾਅਦ ਚ ਤੁਹਾਨੂੰ ਦੱਸਦੀ ਹਾਂ ਇਹਦਾ ਕਾਰਨ ਕੀ ਆ, ਜ਼ਰੂਰ ਦੇਖਿਓ ਬਾਅਦ ਦੇ ਵਿੱਚ। ਦੇਖੋ, ਸਿੱਧੀ ਨਹੀਂ ਨਾ ਕੀਤੀ ਆਪਣੀ, ਟੇਢ ਇੱਧਰ ਦੇ ਪਾਸੇ, ਠੀਕ ਹੈ ਨਾ? ਹੁਣ ਆਪਾਂ ਇੱਥੋਂ ਫੋਲਡ ਕਰਕੇ ਇੱਥੋਂ ਫੱਟਾ ਇੱਕੋ ਜਿਹਾ ਸਹੀ ਭਾਣਾ ਲੈਣਾ ਹੈਗਾ, ਸੈੱਟ ਕਰ। ਇਹ ਨਾ ਆਪਾਂ ਹੁਣ ਪ੍ਰੈਸ ਕਰ ਲਏ ਆ, ਇਹ ਦੋਨੇ ਸਾਈਡਾਂ ਨੂੰ ਪ੍ਰੈਸ ਕਰ ਲਈਆਂ। ਇਹ ਪ੍ਰੈਸ ਇਸ ਕਰਕੇ ਕੀਤੀਆਂ, ਜਦੋਂ ਆਪਾਂ ਇੱਥੇ ਵੀ ਦੋਵੇਂ ਸੀਨ ਤੇ ਸੀਨ ਰੱਖ ਕੇ, ਇੱਥੇ ਇੱਧਰ ਆ ਗਈ, ਇੱਥੇ ਸੀਨ ਤੇ ਸੀਨ ਰੱਖ ਕੇ ਸਿੱਧੀ, ਫਿਰ ਇਹਨਾਂ ਆਪਾਂ ਪ੍ਰੈਸ ਕਰ ਲਿਆ, ਠੀਕ ਹੈ ਨਾ? ਦੇਖੋ, ਆਹ ਚੀਜ਼ ਆਪਣੇ ਸਹੀ ਇੱਥੇ ਵੀ ਸਹੀ ਬਰੋਬਰ ਆਈ ਹੈਗੀ ਆ। ਆਹ ਚੀਜ਼ਾਂ ਨਾ ਇੱਥੇ ਵੀ ਆਪਣੇ ਪੂਰੇ ਬਰੋਬਰ ਆਈਆਂ, ਆਹ ਸੀਨ ਤੇ ਸੀਨ ਆ ਗਈ। ਹੁਣ ਆਪਾਂ ਇਹ ਆਸਨ ਆਸਨ ਲਾ ਦੇਣੀ, ਸੀਨ ਲਾ ਦੇਣੀ ਹੈਗੀ ਇੱਦਾਂ ਕਰਕੇ ਆਪਾਂ ਆਸਨ ਸੀ ਦੇਣੀ ਹੈ। ਫਿਰ ਆਪਾਂ ਤਾਂ ਇਲਾਸਟਿਕ ਪਾ ਕੇ, ਬੈਲਟ ਪਾ ਕੇ ਮੈਂ ਤੁਹਾਨੂੰ ਉਹ ਵੀ ਸਾਰੀ ਪੂਰੀ ਦੱਸਾਂਗੀ ਫਿਰ।
ਇਹ ਦੋਨੇ ਆਸਣਾਂ ਲਾ ਦਿੱਤੀਆਂ ਨੇ ਇਕੱਠੀਆਂ। ਹੁਣ ਆਸਣ ਨਾਲ ਆਸਣ ਆਪਾਂ ਸੀਨ ਲੈਣੀ ਹੈ। ਵਾਹ ਸਤਿਨਾਮ ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਦਾਤਿਆ।
जो है यानी कि सात एक के बाद एक नई चुनौती देंगे।
ਕਰਕੇ ਤੇ ਹੁਣ ਇਹਨੂੰ ਆਪਾਂ ਨਾ ਆਹ ਇਸ ਤਰ੍ਹਾਂ ਸਾਰੀ ਸੀਨ ਆ ਫੋਲਡ ਕਰਕੇ ਅਗਲੀ ਫੇਰ ਲਾ ਲੈਣੀ ਹੈਗੀ।
के लिए तैयार बैठे हैं। प्रश्न
ਇੱਥੇ ਆਪਾਂ ਓਵਰਲਾਕ ਨਹੀਂ ਕਰਨੀ, ਇੱਦਾਂ ਆਪਾਂ ਨਾ ਸਾਰੀ ਸੀਨ ਫੋਲਡ ਕਰਕੇ ਇੱਦਾਂ ਲਾ ਲੈਣੀ ਹੈ। ਦਿਸਦੀ ਪਈ ਨਾ? ਇਹ ਚੀਜ਼ ਨੂੰ ਤਾਂ ਫੋਲਡ ਕੀਤਾ, ਇਹਦੇ ਉੱਪਰ ਆਪਾਂ ਸੀਨ ਲਾਉਣੀ ਆ। ਹੁਣ ਆਪਾਂ ਆਸਣ ਦੀ ਸੀਨ ਤੇ ਲਾ ਲਈ ਆ। ਆਪਾਂ ਹੁਣ ਇਹਦੇ ਉੱਪਰ ਨਾ ਆਪਾਂ ਬੈਲਟ ਪਾਉਣੀ ਹੈ, ਠੀਕ ਹੈ ਨਾ? ਆਪਾਂ ਬੈਲਟ ਪਹਿਲਾਂ ਕੱਟ ਕੇ ਰੱਖੀ ਹੋਈ ਸੀ ਨਾ ਤਿੰਨ, ਤੁਹਾਨੂੰ ਦੱਸਿਆ ਸਾਢੇ ਤਿੰਨ ਇੰਚ ਚੌੜੀ ਲਈ ਆ। ਇਹ ਆਪਾਂ ਬੈਲਟ ਕੱਟ ਕੇ ਰੱਖੀ ਸੀ, ਆਪਾਂ ਬੈਲਟ ਪਾਉਣੀ ਹੈ। ਆਪਾਂ ਇੱਦਾਂ ਕਰਕੇ ਇੱਥੋਂ ਸੀਨ ਰੱਖ ਲੈਣੀ ਹੈ, ਠੀਕ ਹੈ ਨਾ? ਸਾਰੀ ਪਹਿਲਾਂ ਇੱਦਾਂ ਲਾਉਣੀ, ਬਾਅਦ 'ਚ ਆਪਾਂ ਲਾਸਟਿਕ ਪਾਵਾਂਗੇ। ਤੁਹਾਨੂੰ ਪੂਰਾ ਕੰਪਲੀਟ ਕਰਕੇ ਦੱਸੋ ਮੇਰੇ ਭੈਣਾਂ, ਜ਼ਰੂਰ ਸਾਰਾ ਦੇਖੋਗੇ। ਕੋਈ ਔਖੀ ਚੀਜ਼ ਨਹੀਂ ਹੈਗੀ। ਆਪਾਂ ਦੇਖਦੇ ਪਤਾ ਨਹੀਂ ਕਿੰਨਾ ਕੁ ਔਖਾ ਹੈ, ਤਾਂ ਮਿਹਨਤ ਤਾਂ ਜ਼ਰੂਰ ਹੈਗੀ ਆ, ਕੰਮ ਸਫਾਈ ਹੈ ਨਾ ਬਹੁਤ ਸੋਹਣਾ ਚੱਲਦਾ ਹੈ। ਇਹ ਆਪਾਂ ਨੀਲਾ ਇੱਥੋਂ ਬੈਲਟ ਸ਼ੁਰੂ ਕੀਤੀ ਸੀ, ਇਹਦੇ ਉੱਪਰ ਬੈਲਟ ਫਿਰ ਪਾ ਗਈ, ਠੀਕ ਹੈ ਨਾ?
और आपको एक करोड़ रुपया मिलेगा।
ਇਹਨੂੰ ਆਪਾਂ ਇਕੱਠਾ ਕਰ ਲਿਆ ਇਸ ਤਰ੍ਹਾਂ।
कर दिया आपने, धन्यवाद सर। इतने साल से खेल रहे हैं आप, खिलाड़ी जल्दी फाइव खेला, अपने पांचों प्रश्नों का सही उत्तर। वो भले ही एक खिलाड़ी
ਸੂਟ ਦੀ ਹਿੱਪ ਹੈਗੀ ਅਠਾਰਾਂ ਇੰਚ ਤੇ ਆਪਾਂ ਲਾਸਟਿਕ ਪਾਉਣੀ ਹੈ
पहचानने के साथ निभाते
ਸਾਢੇ ਚੌਵੀ, ਚੌਵੀ ਕੱਟ ਲੈਂਦੇ ਹਾਂ।
उनके कंपेनियन
ਇੰਨੀ ਆਪਾਂ ਲਾਸਟਿਕ ਪਾਉਣੀ ਹੈ, ਠੀਕ ਹੈ ਨਾ?
दिल में जो है ये छठे
ਇੱਦਾਂ ਰੱਖ ਕੇ ਇੱਥੇ ਇੱਕ ਠੋਕਾ ਬੰਨ੍ਹ ਲੈਣਾ ਪਹਿਲਾਂ ਆਪਾਂ।
तीसरी लाइफ जिसका हमने जिक्र किया था वो है संकेत सूचक।
ਹੁਣ ਇਹਨੂੰ ਆਪਾਂ ਇੱਥੋਂ ਫੋਲਡ ਕਰਕੇ ਇੱਥੇ ਰੱਖ ਲੈਣਾ, ਠੀਕ ਹੈ ਨਾ?
पंद्रह तक देवियों सज्जनों, किसी एक प्रश्न इसका उपयोग किया जा सकता है। इसकी बाकी जानकारी मैं आपको जब समय आएगा बता और हाँ इनको
ਆਪਾਂ ਦੇਖਣਾ ਲਾਸਟਿਕ ਦੇ ਉੱਪਰ ਸੀਨ ਨਹੀਂ ਲਾਉਣੀ ਹੈਗੀ, ਲਾਸਟਿਕ ਦੇ ਨਾਲ ਨਾਲ ਸੀਨ ਲਾਉਣੀ ਹੈ, ਠੀਕ ਹੈ ਨਾ? ਦੇਖੋ, ਇੱਧਰ ਲਾਸਟਿਕ ਵਿੱਚ ਰੱਖੀ ਆ ਆਪਣੀ ਸੀਨ, ਇਸੇ ਸੀਨ ਦੇ ਉੱਪਰ ਆਵੇ
क्योंकि पांच प्रश्नों का सही उत्तर आपने दे दिया।
ਤੇ ਲਾਸਟਿਕ ਦੇ ਉੱਪਰ ਸੀਨ ਨਾ ਆਵੇ ਆਪਣੀ।
और आपका समय शुरू होता है।
ਆਪਣੀ ਹੁਣ ਐਂਡ ਤੱਕ ਸੀਨ ਵੱਜ ਗਈ ਹੈ ਨਾ।
बी मार्केटिंग को सबसे ज्यादा दिया है आपने, देखिए
ਹੁਣ ਆਪਾਂ ਇਹਨੂੰ
एक मिला है तीन सी को एक और डी को तीन प्रश्न।
ਇੱਕੋ ਜਿਹੀ ਸਾਰੇ ਚਾਰ ਚੁਫੇਰੇ ਹੋ ਜਾਏਗੀ ਆਪਣੀ। ਦੇਖੋ ਆਪਣੀ ਇੱਧਰਲੇ ਪਾਸੇ ਵੀ ਕਿੰਨੀ ਸਫਾਈ ਆਈ, ਠੀਕ ਹੈ ਨਾ? ਕਿੰਨੀ ਵਧੀਆ ਇਲਾਸਟਿਕ ਪੈ ਗਈ। ਹੁਣ ਆਪਾਂ ਉੱਪਰ ਰੱਖ ਕੇ ਦੂਰੀ ਸੀਨ ਉੱਤੇ ਮਾਰ ਦੇਣੀ ਹੈਗੀ। ਪਹਿਲਾਂ ਆਪਣੀ ਇੱਧਰਲੇ ਪਾਸੇ ਸੀ ਸੀਨ ਲੱਗੀ ਆਸਣ ਤੇ, ਹੁਣ ਆਪਣੇ ਫਰੰਟ ਆਸਣ ਤੋਂ ਸ਼ੁਰੂ ਕਰ ਦੇਣਾ। ਆਪਣੀ ਇੱਕੋ ਜਿਹੇ ਖਿੱਚ ਕੇ ਨਾ ਆਪਣੀ ਸਾਰੀ ਇੱਕੋ ਜਿਹੀ ਇਲਾਸਟਿਕ ਵੇਲੋ ਹੋ ਗਈ ਆ, ਹੋ ਗਈ ਨੀ ਇੱਕੋ ਜਿਹੀ ਇਲਾਸਟਿਕ। ਹੁਣ ਆਪਾਂ ਉੱਪਰ ਦਬਵੀਂ ਇੱਕ ਸੀਨ ਹੋਰ ਮਾਰ ਦੇਣੀ ਹੈ, ਇਹਦੇ ਨਾਲ ਸਾਨੂੰ ਸਫਾਈ ਆ ਜਾਏਗੀ ਇੱਕ, ਫਿਰ ਇਲਾਸਟਿਕ ਨਹੀਂ ਘੁੰਮੇਗੀ ਵਿੱਚ। ਇਹ ਹੋ ਗਿਆ ਆਪਣਾ ਪੈਂਟ ਪਲਾਜੋ ਬਣ ਕੇ ਤਿਆਰ। ਦੇਖੋ ਕਿੰਨੀ ਵਧੀਆ ਇਲਾਸਟਿਕ ਪੈ ਗਈ ਨਾ ਆਪਣੀ, ਕਿੰਨੀ ਪਿਆਰੀ ਹੈ। ਜੇਬਾਂ ਵਾਲਾ ਟਰਾਊਜ਼ਰ ਹੋ ਗਿਆ ਨਾ, ਪੈਂਟ ਪਲਾਜੋ ਆਪਣਾ ਹੋ ਗਿਆ। ਤੇ ਕਿੰਨਾ ਵਧੀਆ ਸਾਡਾ ਪੈਂਟ ਪਲਾਜੋ ਬਣ ਕੇ ਤਿਆਰ ਹੋ ਗਿਆ ਹੈ ਨਾ। ਦੇਖੋ ਜਿਵੇਂ ਆਪਾਂ ਲੈ ਕੇ ਆਈ ਦੀਆਂ ਪੈਂਟਾਂ, ਸੀਨ ਨੇ ਕਿੰਨੀ ਸੋਹਣੀ ਤਰਪਾਈ ਆ ਹੋਈ ਹੁੰਦੀ, ਸੀਨ ਵੱਜੀ ਹੁੰਦੀ ਪ੍ਰੈਸ ਦੀ। ਦੇਖੋ ਹੋ ਗਈ ਨਾ ਸਾਡੇ ਪ੍ਰੈਸ ਵਾਂਗ ਪ੍ਰੈਸ, ਕਿੰਨਾ ਪਿਆਰਾ।
खेल का दूसरा और बहुत ही महत्वपूर्ण पड़ाव, इसका मूल्य है पाँच लाख।
ਲਓ ਵੀ ਹੁਣ ਆਪਣਾ ਹੋ ਗਿਆ ਸੂਟ ਕੰਪਲੀਟ ਪੈਂਟ।